ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਸਵਾਗਤ ਕਰਦੇ ਹਾਂ ਤੁਹਾਡਾ ਨਵੀਂ ਵੀਡੀਓ ਵਿੱਚ। ਬਹੁਤ ਦੂਰ ਤੱਕ ਆ ਨਾ,
ਬਹੁਤ ਦੂਰ ਇਹ ਟੋਰਾਂਟੋ ਲੱਗਦੀ ਇੱਥੇ ਸਾਰੀ।
ਐਂਡ ਹੀ ਹੈ ਨਹੀਂ ਇਹਦਾ ਤਾਂ ਹੀ ਨਹੀਂ।
ਹਾਂਜੀ,
ਮੈਂ ਕਿਹਾ ਅੱਗੇ ਤੱਕ ਤਾਂ ਪਾਣੀ ਹੀ ਆ ਨਾ, ਪਾਣੀ ਵੀ ਸਾਫ਼ ਆ, ਘੈਂਟ ਆ। ਹਾਂਜੀ, ਤੇ ਆਪਾਂ ਤੁਹਾਨੂੰ ਪਹਿਲਾਂ ਪਾਣੀ ਦਿਖਾਇਆ ਤੇ ਹੁਣ ਆਪਾਂ ਤੁਹਾਨੂੰ ਹਰੇ ਬਾਈ ਜਿਹੜੇ ਕਿ ਰੁੱਖ ਲੱਗੇ ਆ, ਆਪਾਂ ਆਏ ਹੋਏ ਆ ਹੈਮਿਲਟਨ ਬੀਚ ਤੇ। ਤੇ ਦੇਖੋ ਕਿੰਨੇ ਸੋਹਣੇ ਦਰਖਤ ਆ ਇਹ। ਤੇ ਜਿਨ੍ਹਾਂ ਨੇ ਹਜੇ ਤੱਕ ਆਪਣਾ ਚੈਨਲ ਨੂੰ ਸਬਸਕ੍ਰਾਈਬਰ ਨਹੀਂ ਕੀਤਾ, ਉਹ ਜ਼ਰੂਰ ਕਰ ਲਿਓ ਤੇ ਆਪਣੀ ਵੀਡੀਓ ਨੂੰ ਜਿਹੜੀ ਕਿ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੀ ਵੀਡੀਓ ਨਾਲ ਐਂਡ ਤੱਕ ਜ਼ਰੂਰ ਬਣੇ ਰਹੋ। ਤੇ ਆਪਾਂ ਤੁਹਾਨੂੰ ਅੱਗੇ ਸਾਰਾ ਦਿਖਾਉਂਦੇ ਆ ਇਹ ਬੀਚ ਗਰਮੀ ਦਾ, ਯਾਨੀ ਕਿ Canada ਵਿੱਚ ਕਹਿ ਦਈਏ ਕਿ ਗਰਮੀਆਂ ਸ਼ੁਰੂ ਆ ਮਹੀਨੇ 'ਚ ਬੀਚਾਂ 'ਤੇ ਬਹੁਤ ਜਾਣੇ ਆਉਂਦੇ ਨੇ, ਖਾਸ ਕਰਕੇ ਗੋਰੇ। ਤੇ ਵੇਖੋ ਪਾਣੀ ਦੀ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਸਾਫ਼ ਆ। ਜਿੱਦਾਂ ਕਿ ਆਪਣੇ ਗੱਲ ਕਰੀਏ ਇੰਡੀਆ ਦੀ ਤੇ ਪਾਣੀ ਬਹੁਤ ਖਰਾਬ ਆ, ਤੇ ਇੱਥੇ ਦੇਖਿਆ ਜਾਵੇ ਤਾਂ ਬਹੁਤ ਜ਼ਿਆਦਾ ਸਾਫ਼ ਆ। ਦੇਖੋ ਤੁਹਾਨੂੰ ਦਿਖਦਾ ਹੋਣਾ ਪੱਥਰ ਵਿੱਚ ਉਵੇਂ ਹੀ ਦਿਖਦੇ ਆ ਪਾਣੀ ਦੇ ਵੀ, ਤੇ ਹਰੇ ਬਾਈ ਨਾਲ ਨਾਲ। ਤੇ ਆਹ ਤੁਹਾਨੂੰ ਆਪਾਂ ਅੱਗੇ ਦਿਖਾਉਂਦੇ, ਇਹ ਬੀਚ ਬਹੁਤ ਸੋਹਣੀ ਬਣੀ ਹੋਈ ਆ। ਤੇ ਇੱਥੋਂ ਤੁਸੀਂ ਮਤਲਬ ਕਿ ਇੱਧਰਲਾ ਨਜ਼ਾਰਾ, ਇੱਧਰ ਇਹਨਾਂ ਨੇ ਜਿਹੜਾ ਕਿ ਬਣਾਇਆ ਹੋਇਆ ਇੱਧਰਲੀ ਸਾਈਡ ਆ ਪੱਥਰ ਆ, ਹੈ ਨਾ। ਤੇ ਇਹਦੇ ਸਾਈਡਾਂ ਸਾਈਡਾਂ 'ਤੇ ਤੁਸੀਂ ਮਤਲਬ ਕਿ ਆਪਣਾ ਕਿਸ਼ਤੀਆਂ ਲੈ ਕੇ ਵੀ ਅੰਦਰ ਜਾ ਸਕਦੇ ਆ, ਮਿਲਦੀਆਂ ਇਹ ਰੈਂਟ 'ਤੇ। ਤੇ ਬਹੁਤ ਸੋਹਣਾ ਇਹਨਾਂ ਨੇ ਉਹ ਪਰ ਪਰਾਂ ਵੀ ਜਿਹੜਾ ਕਿ ਉਹ ਪੁਲ ਬਣਾਇਆ ਹੋਇਆ ਕਿ ਉਹਦੇ ਉੱਤੇ ਜਾ ਕੇ ਆਪਾਂ ਫੋਟੋਆਂ ਕਰਾ ਸਕਦੇ ਹਾਂ। ਨਾਲ ਨਾਲ ਬਹੁਤ ਸੋਹਣੀ ਡੈਕੋਰੇਸ਼ਨ ਕੀਤੀ ਹੋਈ ਹੈ ਇਹਨਾਂ ਨੇ ਸਾਰੀ। ਜਿਵੇਂ ਕਿ ਆਪਾਂ ਕਹਿ ਦਈਏ ਪੱਥਰ ਬਹੁਤ ਵੱਡੇ ਵੱਡੇ ਆ, ਦੇਖੋ ਕਿੰਨੇ ਵੱਡੇ ਵੱਡੇ ਪੱਥਰ ਲਾਏ ਹੋਏ ਆ। ਇਹ ਇਹਨਾਂ ਨੇ ਮਤਲਬ ਕਿ ਜਦੋਂ ਕਿ ਸ਼ਨੀਵਾਰ ਤੇ ਐਤਵਾਰ ਬਹੁਤ ਜ਼ਿਆਦਾ ਇੱਥੇ ਇਕੱਠ ਹੁੰਦਾ ਪੱਥਰ ਕਾਫੀ ਵੱਡੇ ਰੱਖੇ ਆ ਨਾ।
ਬੀਚ 'ਤੇ, ਕਿਉਂਕਿ ਗਰਮੀ ਕਾਰਨ ਬਹੁਤ ਜਾਣੇ ਬੀਚ 'ਤੇ ਆਉਂਦੇ ਆ। ਤੇ ਦੇਖੋ ਕਿ ਕਿੰਨਾ ਸੋਹਣਾ। ਤੇ ਜਿਹੜਾ ਇਹ ਏਰੀਆ ਇਹ ਡਾਊਨਟਾਊਨ ਹੀ ਲੱਗ ਜਾਂਦਾ, ਇਹ ਹੈਮਿਲਟਨ ਦੇ ਕੋਲ ਯਾਨੀ ਕਿ ਇਹ ਬੀਚ ਆ। ਆਪਾਂ ਤੁਹਾਨੂੰ ਇਹਦੀ ਲੋਕੇਸ਼ਨ ਮੈਂਸ਼ਨ ਕਰ ਦਾਂਗੇ। ਤੇ ਇੱਥੇ ਜਵਾਕਾਂ ਲਈ ਵੀ ਬਹੁਤ ਵਧੀਆ ਇੱਧਰ ਬਣਾਇਆ ਹੋਇਆ ਇਹਨਾਂ ਨੇ ਖੇਡਣ ਵਾਸਤੇ, ਤੇ ਖੇਡ ਵੀ ਸਕਦੇ ਆ। ਤੇ ਇੱਧਰ ਆਪਣਾ ਵਧੀਆ ਇਹਨਾਂ ਨੇ ਬਹੁਤ ਰਹਿਣ ਵਾਸਤੇ ਬਣਾਇਆ ਹੋਇਆ। ਸਾਹਮਣੇ ਹੋਟਲ ਵੀ ਆ ਜਾਂਦੇ ਆ। ਨਾਲ ਨਾਲ ਵੇਖੋ ਕਿੰਨਾ ਘੈਂਟ ਇਹਨਾਂ ਨੇ ਬਣਾਇਆ ਹੋਇਆ ਸੰਗਲਾਂ ਨਾਲ ਆਹ।
ਤੇ ਇੱਥੇ ਕੰਮ ਵੀ ਚੱਲ ਰਿਹਾ, ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਤੇ ਕੰਮ ਕਰੀ ਜਾਂਦੇ ਆ।
ਕੰਮ ਜਿਹਾ ਚੱਲੀ ਜਾਂਦਾ ਨਾਲ ਇਹਨਾਂ ਦਾ ਲੱਗ।
ਝੂਲੇ ਲੱਗੇ ਹੋਏ ਆ, ਫੁਆਰੇ ਚੱਲੀ ਜਾਂਦੇ ਦੇਖੋ। ਤੇ ਬਹੁਤ ਸੋਹਣਾ ਜਾਣੀ ਕਿ ਬੀਚ ਬਣੀ ਹੋਈ ਆ। ਤੇ ਜਦੋਂ ਵੀ ਤੁਹਾਡੇ ਕੋਲ ਟਾਈਮ ਹੁੰਦਾ, ਇਹ ਬੀਚ 'ਤੇ ਜ਼ਰੂਰ ਆ ਕੇ ਜਾਇਓ। ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ ਹੈ ਬੀਚ। ਤੇ ਕਾਫੀ ਗੋਰੇ ਬਹੁਤ ਆਉਂਦੇ ਆ, ਪੰਜਾਬੀ ਵੀ ਆਪਣੇ ਕਾਫੀ ਹੁੰਦੇ ਆ ਇੱਥੇ। ਤੇ ਬਾਹਲੀ ਘੈਂਟ ਬੀਚ ਬਣੀ ਹੋਈ ਆ ਦੇਖੋ। ਇਹ ਜਿਹੜੀ ਕਿ ਲੇਕ ਕਹਿ ਦਈਏ ਟੋਰਾਂਟੋ ਨਾਲ, ਟੋਰਾਂਟੋ ਉਹਦੇ ਨਾਲ ਲੱਗਦੀ ਹੈ ਜਾ ਕੇ ਇਹ, ਤੇ ਕਾਫੀ ਵੱਡੀ ਆ ਇਹ। ਹੈ ਬੀਚ ਹੀ ਆ, ਕੋਈ ਸਮੁੰਦਰ ਨਹੀਂ ਗਾ ਇਹ। ਤੇ ਬੀਚ ਹੀ ਕਾਫੀ ਵੱਡੀ ਆ ਇਹ, ਲੇਕ ਜੇ ਕਹਿ ਦਈਏ ਆਪਾਂ ਕਿ ਉਹ ਦੇਖੋ ਉੱਥੇ ਬਣਾਇਆ ਹੋਇਆ ਇਹਨਾਂ ਨੇ ਬਹੁਤ ਸੋਹਣਾ। ਤੇ ਨਾਲ ਨਾਲ ਹੋਟਲ ਬਹੁਤ ਘੈਂਟ ਬਣਾਏ ਹੋਏ ਆ। ਤੇ ਜਦੋਂ ਤੁਸੀਂ ਇੱਥੇ ਆਓਗੇ ਤੇ ਤੁਸੀਂ ਉਹ ਪਰਲੀ ਸਾਈਡ ਆਪਾਂ ਮਤਲਬ ਕਿ ਜੇ ਬੀਚ ਦੇ ਪਾਣੀ ਦਾ ਆਨੰਦ ਲੈਣ ਦੀ ਗੱਲ ਕਰੀਏ, ਉਹ ਪਰਾਂ ਆਪਾਂ ਉੱਥੇ ਬਹਿ ਕੇ ਵੀ ਜਾਣੀ ਕਿ ਤੇ ਵਧੀਆ ਪਾਣੀ ਵਿੱਚ ਨਹਾ ਨਹਾ ਸਕਦੇ ਹਾਂ, ਕੋਈ ਮਤਲਬ ਕਿ ਇੱਦਾਂ ਦੀ ਰੋਕ ਟੋਕ ਨਹੀਂ ਇੱਥੇ। ਤੇ ਆਹ ਦੇਖੋ ਇੰਨੇ ਸੰਗਲ ਪਾਏ ਹੋਏ ਇਹਨਾਂ ਨੇ ਕਿ ਇਹ ਤੋਂ ਮਤਲਬ ਕਿ ਇੱਧਰਲੀ ਸਾਈਡ ਡੂੰਘੀ ਆ, ਤਾਂ ਕਰਕੇ ਇਹਨਾਂ ਨੇ ਕਿ ਕਿ ਜਿਹੜਾ ਇਹ ਵਲਗਣ ਕੀਤਾ ਹੋਇਆ ਕਿ ਤੁਸੀਂ ਇੱਧਰਲੀ ਸਾਈਡ ਆਪਾਂ ਜਾ ਨਹੀਂ ਸਕਦੇ ਗੇ। ਤੇ ਆਪਾਂ ਤੁਹਾਨੂੰ ਦੱਸਿਆ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ ਤੇ ਬਹੁਤ ਘੈਂਟ ਆ। ਤੇ ਉਹ ਉੱਥੋਂ ਆਪਾਂ ਜਾਣੀ ਕਿ ਉਹ ਤੋਂ ਆਪਾਂ ਇੱਧਰ ਨੂੰ ਆ ਰਹੇ ਹਾਂ। ਤੇ ਆ ਵੇਖੋ ਇਹਨਾਂ ਨੇ ਬਣਾਇਆ ਹੋਇਆ, ਇੱਥੇ ਝੰਡੇ ਲੱਗੇ ਹੋਏ ਆ ਸਾਰਿਆਂ ਦੇਸ਼ਾਂ ਦੇ। ਤੇ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਜਿੱਥੇ ਆਪਾਂ ਗੱਲ
ਇੱਥੇ ਹਵਾ ਚੱਲਦੀ ਹੈ ਨਾ।
ਹੂੰ।
ਤੇ ਜੇ ਤੁਸੀਂ ਇੱਧਰੋਂ ਦੇਖਦੇ ਆ ਤਾਂ ਇੱਦਾਂ ਪਾਣੀ।
ਹੋ ਦੇਖੋਗੇ ਕਿੰਨਾ ਸੋਹਣਾ ਬਣਿਆ ਹੋਇਆ। ਉਹ ਪੁਲ ਜਾਂਦਾ ਗੱਡੀਆਂ ਦਾ, ਉੱਥੋਂ ਦੇਖਦੇ ਹਾਂ ਤੇ ਇੱਧਰ ਨੂੰ ਆਪਾਂ ਇਹ ਲੇਕ ਨੂੰ ਤੇ ਇਸ ਤਰ੍ਹਾਂ ਦੀ ਆ। ਕਾਫੀ ਜੇ ਕਹਿ ਦਈਏ ਕਿ ਪਾਣੀ ਵਿੱਚ ਬਣਿਆ ਹੋਇਆ ਇਹ ਪੁਲ। ਦੇਖੋ ਕਿੰਨਾ ਘੈਂਟ ਲੱਗਦਾ, ਕਿਆ ਹੀ ਬਾਤ ਆ। ਏਦਾਂ ਘੁੰਮ ਕੇ ਆਪਾਂ ਇਹਨੂੰ ਉਹ ਲਾਸਟ ਤੱਕ ਆ ਇਹ। ਤੇ ਏਦਾਂ ਘੁੰਮ ਕੇ ਇਹਨੂੰ ਆਪਾਂ ਘੁੰਮ ਸਕਦੇ ਆਂ, ਘੁੰਮ ਕੇ ਆਪਾਂ ਇੱਧਰ ਨੂੰ ਫਿਰ ਜਾ ਸਕਦੇ। ਉੱਥੇ ਵੀ ਇੱਕ ਪੁਲ ਜਿਹੇ ਤੇ ਗਏ ਸੀ, ਉੱਥੇ ਵੀ ਬਹੁਤ ਲੱਗੇ ਸੀ। ਇਹ ਉੱਪਰਲਾ ਰਸਤਾ, ਉਹ ਪੁਲ ਤੋਂ ਤੁਸੀਂ ਉੱਤੇ ਆ ਸਕਦੇ ਆ। ਕਾਫੀ ਸੋਹਣਾ ਆ ਨਾ, ਜਿੰਦੇ ਵੀ ਲਾਏ ਹੋਏ ਆ। ਇਹ ਤਾਂ ਡੂੰਘਾ ਵੀ ਕਾਫੀ ਹੋਊਗਾ ਨਾ ਇਹ।
ਇਹ ਤਾਂ ਡੁੱਗਾ।
ਕੈਮਰੇ ਵੀ ਲਾਏ ਹੋਏ ਆ ਨਾ ਇੱਥੇ ਇਹਨਾਂ ਨੇ।
ਹਾਂਜੀ, ਕੈਮਰਾ ਜਾਂਦੀ ਤਰ੍ਹਾਂ।
ਹਾਂ, ਕਾਫੀ ਵੱਡਾ ਹੈ ਨਾ ਇਹ ਆਪੀ, ਥੱਲੇ ਹੀ ਜਾਂਦਾ ਨਾ।
ਹਾਂ, ਇਹ ਪੁਲ ਦੇ ਉੱਤੇ ਮੁੜ ਕੇ ਗੱਡੀਆਂ ਲੰਘੀਆਂ।
ਉਹ ਲੰਘ ਗਿਆ ਸ਼ਿਪ। ਬੜਾ ਘੈਂਟ ਸਿਸਟਮ ਬਣਾਇਆ ਨਾ ਇਹਨਾਂ ਦੇ ਵੀ।
ਹੂੰ।
ਹੁਣ ਗੱਡੀਆਂ ਤੁਰਨਗੀਆਂ। ਬਹੁਤ ਵੇਟ ਹੋਊਗਾ ਨਾ ਇਹਦਾ, ਬਹੁਤ ਜ਼ਿਆਦਾ ਹੋਊ।
ਬਹੁਤ ਜ਼ਿਆਦਾ। ਕਿੰਨਾ ਪੱਥਰ ਲਾਇਆ ਉਰਲੇ ਪਾਸੇ ਚੱਕਣ ਵਾਸਤੇ, ਵੇਟ ਦੇਣ ਵਾਸਤੇ।
ਹੂੰ
ਸੁਣਦੇ ਸੀ ਵੀ ਗੋਰੇ ਇਹੋ ਜਿਹਾ ਪੁਲ ਬਣਾਉਂਦੇ, ਖੁੱਲ ਜਾਂਦਾ, ਬੰਦ ਹੋ ਜਾਂਦਾ।
ਹਾਂ, ਸਹੀ ਗੱਲ,
ਦੇਖ ਲਿਆ ਅੱਜ।
ਸਹੀ ਗੱਲ ਆ। ਖੁੱਲਦਾ ਨਾ ਬੰਦ ਹੋ ਜਾਂਦਾ ਪੁਲ, ਇਦਾਂ ਦੇ ਬਣਾਤੇ ਆ। ਆਹ ਸੀ ਹਨਾ ਪੁਲ ਜਿਹਾ,
ਹੂੰ ਇਹ ਪੁਲ।
ਚੱਕ ਕੇ ਥੱਲੇ ਰੱਖਤਾ ਹਨਾ। ਉਹ ਗਿਆ ਸ਼ਿਪ ਜਿਹਾ ਜਿਹੜਾ ਲੰਘ ਗਿਆ। ਸ਼ਿਪ ਜਿਹਾ ਵੀ ਕਾਫੀ ਵੱਡਾ ਸੀ ਹਨਾ।